ਮੇਰੀ ਗੱਲ ਸੁਣ, ਇਹਨਾਂ ਨੂੰ ਦੋਵਾਂ ਨੂੰ ਕੋਈ ਫਿਕਰ ਹੀ ਨਹੀਂ ਮਾਵਾਂ ਧੀਆਂ ਨੂੰ।
ਨਾ ਉਹ ਤਾਂ ਕਿਤੇ ਉਹਨਾਂ ਦੀ ਕਿਤੇ ਸਿਹਤ ਤੇ ਕੋਈ ਅਸਰ ਹੀ ਨਹੀਂ ਹੈਗਾ।
ਕਿੱਦਾਂ ਲਿੰਬੀਆਂ ਪੋਚੀਆਂ ਸੁਰਖੀਆਂ ਲਾਈਆਂ ਵਾ, ਹੈਂ, ਘਰ ਦਾ ਜੀ ਲੱਭਦਾ ਨਾ ਹੋਵੇ ਤੇ ਬੰਦਾ ਤੇ ਮਰਨੇ ਪਿਆ ਹੁੰਦਾ ਵਾ।
ਹੁਣ ਕੀ ਕਰੀਏ, ਕੋਈ ਗਾਂਹ ਦਾ ਦੱਸੋ।
ਉਦਾਂ ਉਹ ਦੋਵੇਂ ਪਿਓ ਪੁੱਤ ਫਿਕਰ 'ਚ ਹੈਗੇ ਆ,
ਨਹੀਂ, ਉਹਨਾਂ ਦੇ ਤਾਂ ਓਦਾਂ ਮੂੰਹ ਸੁੱਕੇ ਨੇ, ਐਡੀ ਵੀ ਨਹੀਂ ਗੱਲ, ਇਹੋ ਹੀ ਆ ਮਾਵਾਂ ਧੀਆਂ।
ਹੈਂ, ਪਰ ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣ ਡਿਆ।
ਹਾਏ ਵੇਖ ਲਾ ਓਦਾਂ ਫਿਰ ਵੀ
ਕਿਤੇ ਸਿੱਧੇ ਮੂੰਹ ਬੋਲੀਆਂ ਨਹੀਂ, ਗੱਲ ਨਹੀਂ ਬਾਤ ਨਹੀਂ। ਮੈਨੂੰ ਇੰਨਾ ਗੁੱਸਾ ਚੜ੍ਹਨ ਡਿਆ ਸੀ ਨਾ, ਮੇਰਾ ਜੀ ਕਰਦਾ ਕਿਤੇ ਮੇਰੇ ਕੋਲ ਰਫਲ ਹੋਏ ਤੇ ਗੋਲੀ ਮਾਰਦਾ ਦੋਵਾਂ ਮਾਵਾਂ ਧੀਆਂ ਨੂੰ।
ਇਹਨਾਂ ਦੇ ਘਰ ਦੀ, ਮੈਂ ਕਿਹਾ ਫਿਰ ਵੀ ਇਹਨਾਂ ਦੇ ਘਰ ਦੀ ਨੂੰਹ ਧੀ ਸੀ, ਫਿਰ ਵੀ ਜੇ ਭਲਾ ਤੇਰੀ ਧੀ ਕਿਤੇ ਗਾਂਹ ਪਿਛਾਂਹ ਹੋ ਜੇ ਤੇ ਤੈਨੂੰ ਕਿੱਦਾਂ ਲੱਗੂਗਾ? ਹੈ ਕੋਈ ਅਸਰ? ਪਟਾਕ ਪਟਾਕ ਗੱਲਾਂ ਕਰਨ ਡਈ।
ਹੁਣ ਕੀ ਕਰੀਏ ਫਿਰ?
ਮੈਂ ਹੁਣ ਦੱਸੋ ਕੀ ਕਰਾਂ, ਮੈਨੂੰ ਤਾਂ ਪਤਾ ਨਹੀਂ ਕੀ ਹੋਈ ਜਾਂਦਾ, ਪਤਾ ਨਹੀਂ ਕਿਹੜੀ ਹਾਲਤ 'ਚ ਮੇਰੀ ਧੀ ਹੋਣੀ ਆ।
ਮੈਨੂੰ ਇਹ ਵੀ ਨਹੀਂ ਸਮਝ ਆਉਣ ਡਈ ਵੀ ਸ਼ਦੈਣੇ ਜੀ ਇਹ ਜੇ ਤੇਰੇ ਨਾਲ ਕੋਈ ਤੂੰ ਕਿਤੇ ਚੱਲ ਗਈ ਆ, ਜੇ ਕੋਈ ਗੱਲਬਾਤ ਵਾ, ਤੂੰ ਕਿਤੇ ਜੇ ਤੇਰੇ ਕੋਲ ਫੋਨ ਹੈ ਨਹੀਂ, ਕਿਸੇ ਦੇ ਫੋਨ ਤੋਂ ਫੋਨ ਲਾ ਦੇ ਸਾਨੂੰ।
ਹਾਏ ਹਾਏ, ਤੂੰ ਕਿਸ ਤਰ੍ਹਾਂ ਸਾਡੇ ਕੋਲ ਹੀ ਪਹੁੰਚ ਜਾਂਦੀ, ਕਿਹੜਾ ਉਹਨੂੰ ਰਾਹ ਨਹੀਂ ਆਉਂਦਾ ਹੈਗਾ।
ਆਪਾਂ ਏਦਾਂ ਕਰੀਏ, ਆਪਾਂ ਹੁਣ ਇਹਨਾਂ ਦੇ ਸਿਰ ਤੇ ਨਾ ਰਹੀਏ, ਅਸੀਂ ਜਾ ਕੇ ਨਾ ਚੁੱਪ ਕਰਕੇ ਤੇ ਪੁਲਿਸ ਰਿਪੋਰਟ ਕਰ ਦਈਏ।
ਟਾਈਮ ਨਾਲ ਹੁਣ ਲੰਘਾਓ ਫਿਰ ਚੱਲੋ।
ਚੱਲ ਆ ਜਾ ਬਹਿ।
ਹੱਦ ਕੀਤੀ ਆ, ਕਿੱਡੇ ਚਲਾਕ ਵਾ। ਇੱਕ ਤਾਂ ਮੇਰੀ ਮਾਂ ਦੀ ਉਦਣ ਬੇਇੱਜ਼ਤੀ ਕਰਤੀ ਜਦੋਂ ਘਰੇ ਗਈ ਆ, ਹੁਣ ਇੱਥੇ ਆਣ ਕੇ ਕਰਨ ਡਏ ਆ ਬੇਇੱਜ਼ਤੀ। ਹੱਦ ਕੀਤੀ ਇਹਨਾਂ ਨੇ। ਇੱਕ ਤਾਂ ਪਿੰਦਰ ਉਦਾਂ ਦਾ ਵਾ ਤੇ ਉਦਾਂ ਦਾ ਮੇਰਾ ਪਿਓ ਆ ਜਿਹੜਾ ਇਹਨਾਂ ਕੋਲੋਂ ਬੇਇੱਜ਼ਤੀ ਕਰਾਉਣ ਡਿਆ ਘਰ ਬੁਲਾ ਕੇ। ਅਸੀਂ ਹੁਣ ਇੰਨੇ ਜੋਗੇ ਰਹਿ ਗਏ ਆ ਕਿ ਇਹਨਾਂ ਕੋਲੋਂ ਬੇਇੱਜ਼ਤੀ ਕਰਾਈਏ? ਹੱਦ ਆਈ ਆ। ਨਾ ਇਹਨਾਂ ਨੇ ਮੇ- ਸਾਡੀ ਸੁਰਖੀ ਪਚਦੀ ਆ ਤੇ ਨਾ ਹੋਰ। ਅਸੀਂ ਹੁਣ ਲਾਈਏ ਵੀ ਨਾ ਕੁਛ। ਇਹਨਾਂ ਦੀ ਕੁੜੀ ਗਵਾਚੀ, ਸਾਨੂੰ ਕੀ ਪਤਾ।
ਵੇਖ ਲਾ ਪੁੱਤ, ਆਪਣੇ ਪਿਓ ਦਾ ਹਾਲ ਵੇਖਿਆ ਹੀ ਉਹ ਹੈ? ਮਾੜੀ ਮੋਟੀ ਸ਼ਰਮ ਹੈਗੀ ਪਿਓ ਪੁੱਤਾਂ ਨੂੰ? ਕਿੱਦਾਂ ਸਾਡੀ ਲਾਹ ਕੇ ਰੱਖਤੀ ਆ। ਉਹ ਤਾਂ ਦੋਵੇਂ ਜੀ ਆਏ ਇਸੇ ਕੰਮ ਹੀਗੇ। ਵੇਖਾਂ ਕਿੱਦਾਂ ਪੜ ਪੜ ਕਰਕੇ ਜ਼ੁਬਾਨ ਚੱਲਦੀ ਆ, ਹੈ ਕਿੱਦਾਂ ਕੈਂਚੀ ਵਾਂਗੂ ਜ਼ੁਬਾਨ ਚਲਾ ਕੇ ਗਏ ਸਾਡੇ ਘਰ।
ਮੰਮੀ, ਜੇ ਕਿਤੇ ਇਹ ਦੋਵੇਂ ਜਾਣੇ ਚੰਗੇ ਹੋਣ ਨਾ ਤੇ ਸਾਨੂੰ ਕੋਈ ਗੱਲ ਨਾ ਕਰਕੇ ਜਾਵੇ। ਇਹ ਤਾਂ ਆਪ ਰਲੇ ਉਹਨਾਂ ਦੇ ਨਾਲ ਮੈਨੂੰ ਲੱਗਦਾ।
ਸਹੀ ਗੱਲ ਵਾ। ਮੈਨੂੰ ਤਾਂ ਇੰਨਾ ਗੁੱਸਾ ਚੜਿਆ ਨਾ, ਇਹਨਾਂ ਨੇ ਸੁਰਖੀ ਮਸ਼ਹੂਰ ਕੀਤੀ ਇਹਨਾਂ ਨੇ। ਮੇਰਾ ਤਾਂ ਜੀ ਕਰੇ ਇੱਟ ਮਾਰ ਕੇ ਸਿਰ 'ਚ ਸਿਰ ਪਾੜਦਾ ਫੜ ਕੇ ਇਹਨਾਂ ਦਾ।
ਆਪ ਤਾਂ ਇਹਨਾਂ ਨੇ ਕੁਛ ਲਾਉਣਾ ਪਾਉਣਾ ਨਹੀਂ ਹੋਣਾ ਸੀ ਵੀ ਨਾ ਲਾਈਏ ਪਾਈਏ, ਦੱਸੋ।
ਵੇਖਾਂ ਨਖੱਤੇ ਕੀ ਬਣੇ ਸੀਗੇ। ਕਿਤੇ ਇੰਨੀ ਅਕਲ ਵੀ ਕੱਪੜਾ ਪਾ ਕੇ ਧੀ ਦੇ ਘਰ ਜਾਣਾ ਵਾ, ਹੈ ਉਹਦਾ ਹੀ ਬੁੱਝੜ ਬਣ ਕੇ ਤੇ ਘਰ ਨੂੰ ਆ ਗਏ ਆ।
ਇਹ ਤਾਂ ਸਵਾਹ
ਹੱਦ ਹੋ ਗਈ ਇਹਨਾਂ ਵਾਲੀ। ਜੋ ਜੀ ਕਰੂਗਾ ਸਾਨੂੰ ਉਹ ਗੱਲਾਂ ਕਰਕੇ ਜਾਣਗੇ, ਅਸੀਂ ਨਹੀਂ ਕਰਵਾਉਣੀਆਂ ਗੱਲਾਂ।
ਉਹੀ ਤਾਂ ਗੱਲ ਵਾ। ਵੇਖੀ ਕਿੱਦਾਂ ਬੋਲਦੀ ਸੀਗੀ, ਤੁਹਾਡੇ ਸਾਹਮਣੇ ਆਉਣੀਆਂ, ਤੁਹਾਡੇ ਵਿੱਚੋਂ ਕੱਢਣੀ ਆ ਧੀ ਮੈਂ ਆਪਣੀ।
ਆਹੋ, ਸਾਡੇ ਵਿੱਚੋਂ ਕੱਢਣੀ ਨਾ, ਸਾਡੇ ਵਿੱਚੋਂ ਕਿੱਦਾਂ ਕੱਢਣੀ ਆ?
ਜੋ ਮਰਜ਼ੀ ਕਰ ਲੈਣ
ਜੇ ਸਾਡੇ ਕੋਲ ਕੋਈ ਸਬੂਤ ਵੀ ਸਾਡਾ ਮਿਲੂਗਾ ਤਾਂ ਫੇਰ ਹੀ ਆ ਨਾ। ਅਸੀਂ ਤੇ ਸਾਰੇ ਸਬੂਤ ਮਟਾਤੇ ਆ, ਕੋਈ ਗੱਲ ਨਹੀਂ।
ਮੰਮੀ, ਜੋ ਮਰਜ਼ੀ ਕਰ ਲੈਣ ਇਹ। ਮੈਂ ਤੁਹਾਨੂੰ ਦੱਸਿਆ ਵੀ ਜੋ ਮਰਜ਼ੀ ਕਰ ਲੈਣ, ਕੁੜੀ ਨਹੀਂ ਇਹਨਾਂ ਦੀ ਹੁਣ ਲੱਭਦੀ।
ਕੁੜੀ ਕਿੱਥੋਂ ਲੱਭਣੀ ਆ? ਕੁੜੀ ਤੇ ਪਹੁੰਚ ਗਈ ਆ, ਤਾਂ ਚੜ ਗਈ ਆ ਜਹਾਜੇ। ਹੁਣ ਪਤਾ ਲੱਗੂ ਇਹਨਾਂ ਨੂੰ।
ਹੋਰ
ਕਰ ਲੈਣ ਜੋ ਕਰਨਾ ਵਾ। ਜਿਹੜੀ ਇੰਨੀ ਬੇਇੱਜ਼ਤੀ ਸਾਡੀ ਕਰਨ ਦੇ ਆ ਨਾ, ਉਹਦਾ ਸਮਝ ਲੈ ਵੀ ਬਦਲਾ ਅਸੀਂ ਪਹਿਲਾਂ ਹੀ ਲੈ ਲਿਆ ਇਹਨਾਂ ਦੇ ਕੋਲ, ਠੀਕ ਆ ਨਾ? ਪਰ ਇੱਕ ਨਾ ਤੇਰਾ ਪਿਓ ਆ ਨਾ ਤੇ ਤੇਰਾ ਭਰਾ ਵਾ, ਇਹ ਮੈਨੂੰ ਬੜੇ ਬੁਰੇ ਲੱਗਣ ਡਏ ਓ। ਇਹ ਤੇ ਮੇਰਾ ਜੀ ਕਰਦਾ।
ਇਹ ਤਾਂ ਦੇਣ ਹੀ ਨਹੀਂ ਦੇ ਸਾਡਾ ਸਾਥ, ਉਹ ਤਾਂ ਉਲਟਾ ਸਾਨੂੰ ਕਹਿਣ ਡਏ ਆ। ਉੱਥੇ ਵੇਖਿਆ ਕਿੱਦਾਂ ਬੈਠਾ ਸੀ ਮਿਚਨਾ ਜਿਹਾ ਬਣ ਕੇ, ਵੀ ਤੂੰ ਦੱਸ ਵੀ ਬੋਲ, ਤੇਰੀ ਮਾਂ ਨੂੰ ਇੰਨਾ ਕੁਝ ਬੋਲਣ ਡਿਆ ਵਾ ਉਹ।
ਸਹੀ ਗੱਲ ਆ। ਨਾ ਉਹ ਤੇ ਬੋਲਦਾ ਹੀ ਕੁਛ ਨਹੀਂ, ਤੇ ਉਹ ਤਾਂ ਐਵੇਂ ਤਾਂ ਗੂੰਗਾ ਹੀ ਹੋ ਗਿਆ ਨਾ, ਖੱਤੇ ਦੀ ਜ਼ੁਬਾਨ ਹੀ ਖਿੱਚ ਲਈ ਅੰਦਰੋਂ।
ਕੀ ਪਤਾ ਘਰ ਵਾਲੀ ਨਹੀਂ ਉਹਦੀ ਲੱਭਣ ਡਈ ਤੇ ਸੋਗ ਪਿਆ ਵਾ ਇਹਨੂੰ।
ਪਰ ਗਏ ਬੜੇ ਮਚੇ ਓ। ਇਹਨਾਂ ਨੇ ਜ਼ਰੂਰ ਪੱਕਾ ਕੁਛ ਨਾ ਕੁਛ ਕਰਨਗੇ ਹੁਣ।
ਕਰ ਲੈਣ, ਕੁਝ ਵੀ ਨਹੀਂ ਹੁੰਦਾ। ਅ ਜਦੋਂ ਇਹ ਸਾਡੇ ਕੋਲ ਸਾਡੇ ਖਿਲਾਫ ਕੋਈ ਸਬੂਤ ਹੀ ਨਹੀਂ ਹੈਗਾ ਤੇ ਫਿਰ ਸਾਨੂੰ ਕੀ ਕਰ ਲੈਣਗੇ? ਜੋ ਮਰਜ਼ੀ ਕਰਦੇ ਫਿਰਨ।
ਵੱਧ ਤੋਂ ਵੱਧ ਥਾਣੇ ਜਾਣਗੇ ਨਾ ਤੇ ਥਾਣੇ ਵਾਲਿਆਂ ਅੱਗੇ ਕਹਿਣਾ ਲਿਆਓ ਸਬੂਤ, ਹੈ ਕਿ ਨਹੀਂ?
ਉਹੀ ਤਾਂ ਗੱਲ ਆ। ਪਰ ਇਹ ਆ ਕਿ ਅਸੀਂ ਨਹੀਂ ਮੰਨਣਾ ਵੀ ਅਸੀਂ ਕਿਤੇ ਉਹਨਾਂ ਨੂੰ ਟਿਕਾਣੇ ਲਾਇਆ ਵਾ।
ਅਸੀਂ ਕਿਉਂ ਮੰਨੀਏ? ਅਸੀਂ ਤੇ ਪੁੱਤ ਕੁਛ ਕੀਤਾ ਹੀ ਨਹੀਂ, ਠੀਕ ਵਾ ਨਾ?
ਉਹੀ ਤਾਂ ਗੱਲ ਆ, ਅਸੀਂ ਨਹੀਂ ਕੀਤਾ ਕੁਝ ਵੀ, ਜੋ ਮਰਜ਼ੀ ਕਰਦੇ ਫਿਰਨ, ਸਾਨੂੰ ਨਹੀਂ ਪਰਵਾਹ।
ਕੋਈ ਗੱਲ ਨਹੀਂ, ਕਰ ਲੈਣ ਜੋ ਕਰਨਾ ਇਹਨਾਂ ਨੇ। ਨਹੀਂ ਨਾਲੇ ਜੱਸ ਮੇਰੀ ਗੱਲ ਸੁਣ, ਉਹ ਜਿਹੜੀ ਨਵ ਦੀ ਮਾਂ ਵਾ ਗੂੰਗੀ ਜਿਹੀ ਹੈ, ਉਹਦਾ ਸ਼ਕਲੋਂ ਵੇਖ ਕਿੱਡੀ ਭੋਲੀ ਲੱਗਦੀ ਆ ਤੇ ਵਿੱਚੋਂ ਵੇਖ ਲੈ ਕਿੱਦਾਂ ਛੁਰੀਆਂ ਚਲਾਉਂਦੀ ਆ, ਹੈ ਕਿੱਦਾਂ ਤਾੜ ਤਾੜ ਗੱਲਾਂ ਕਰਕੇ ਗਈ ਆ, ਕਿੱਦਾਂ ਜ਼ੁਬਾਨ ਚਲਾਉਂਦੀ ਸੀਗੀ।
ਉਹੀ ਤਾਂ ਗੱਲ ਵਾ। ਮੈਨੂੰ
ਤੇਰੇ ਵਿੱਚੋਂ ਕੱਢਣੀ ਕੁੜੀ, ਲੈ ਕੱਢ ਲਾ ਹੁਣ ਫਿਰ ਕੱਢਣੀ ਆ ਤੇ।
ਉਹੀ ਤਾਂ ਗੱਲ ਆ, ਮੈਨੂੰ ਤਾਂ ਲੱਗਦਾ ਹੀ ਵੀ ਇਹਨੂੰ ਬੋਲਣ ਦੀ ਕੋਈ ਜਾਂਚ ਨਹੀਂ ਹੈਗੀ, ਗੱਲ ਹੀ ਨਹੀਂ ਇਹਨੂੰ ਕਰਨੀ ਆਉਂਦੀ।
ਹੂੰ
ਉਹਦੀ ਤਾਂ ਏਡੀ ਜ਼ਬਾਨ ਆ, ਜਿੱਡੀ ਕੁੜੀ ਦੀ ਸੀ ਓਡੀ ਮਾਂ ਦੀ ਆ ਅੱਗੋਂ।
ਵੇਖਿਆ ਹੀ? ਤੇ ਜਦੋਂ ਵਿਆਹ ਹੋਇਆ ਵਾ ਉਦੋਂ ਤੇ ਕਿਸੇ ਕੰਮ ਦੀ ਅਕਲ ਵੀ ਹੈ ਨਹੀਂ ਇਹਨਾਂ ਨੂੰ। ਤੁਸੀਂ ਗਏ ਸੀ ਪਹਿਲੀ ਵਾਰੀ, ਚਾਹ ਪਾਣੀ ਚੱਜ ਨਾ ਪਿਆ ਨਹੀਂ ਤੂੰ ਦੱਸਿਆ ਸੀ ਨਾਲ ਕੇ ਸਾਰਾ ਕੁਛ।
ਉਹੀ ਤਾਂ ਗੱਲ ਆ, ਦੱਸਿਆ ਤਾਂ ਸੀ ਤੁਹਾਨੂੰ, ਮੱਖੀਆਂ ਉੱਥੇ ਭਿਣ ਭਿਣ ਕਰਨ ਡਈਆਂ ਸੀ, ਬਹਿਣ ਨੂੰ ਜੀ ਨਹੀਂ ਕਰਦਾ ਉੱਥੇ ਇਹਨਾਂ ਦੇ ਘਰ।
ਹਾਂ,
ਅੱਜ ਨੂੰ ਇਹਨੂੰ ਗੱਲਾਂ ਆਉਣ ਡਈਆਂ ਵਾ।
ਤੇ ਹੁਣ ਵੇਖ ਲੈ ਜ਼ੁਬਾਨ ਖੁੱਲ ਗਈ ਹੁਣ, ਹੁਣ ਗੱਲ ਜੋ ਹੱਥ ਆਈ ਆ। ਕੋਈ ਗੱਲ ਨਹੀਂ, ਅਸੀਂ ਕਿਹੜਾ ਮੰਨਣ ਲੱਗੀਆਂ ਵਾਂ, ਠੀਕ ਆ ਨਾ?
ਉਹੀ ਤਾਂ ਗੱਲ ਆ, ਜੋ ਮਰਜ਼ੀ ਮੈਂ ਕਿਹਾ ਕਰ ਲੈਣ, ਅਸੀਂ ਨਹੀਂ ਮੰਨਣਾ, ਨਾ ਸਾਨੂੰ ਪਤਾ ਵਾ ਕਿੱਥੇ ਗਈ ਆ।
ਹੂੰ ਕੋਈ ਲੋੜ ਹੀ ਨਹੀਂ ਪੁੱਤ ਮੰਨਣ ਦੀ, ਕਰ ਲੈਣ ਤੇ ਜੋ ਕਰਦੇ ਆ।
ਜਿੱਥੇ ਮਰਜ਼ੀ, ਉਹੀ ਤਾਂ ਗੱਲ ਆ, ਜਿੱਥੋਂ ਮਰਜ਼ੀ ਲੱਭਦੇ ਫਿਰਨ ਉਹਨੂੰ ਲੱਭ ਲੈਣ।
ਇੱਕ ਤੇ ਸਾਡੇ ਘਰ ਦੇ ਨਹੀਂ ਚੰਗੇ, ਠੀਕ ਵਾ ਨਾ? ਜੇ ਕਿਤੇ ਮੇਰਾ ਪੁੱਤ ਤੇ ਮੇਰਾ ਘਰ ਵਾਲਾ ਸਾਡੇ ਵੱਲ ਹੋਵੇ ਨਾ, ਤੇ ਅਸੀਂ ਤੇ ਕਿਤੇ ਜੀਣ ਨਾ ਦਈਏ ਲਾਗੇ ਛਾਗੇ ਕਿਸੇ ਨੂੰ, ਪਰ ਇਹ ਦੋਵੇਂ ਏਡੇ ਜ਼ਾਲਮ ਆ ਵੀ ਗੱਲ ਨਹੀਂ ਕਰਨ ਵਾਲੀ।
ਉਹ ਤੇ ਗੱਲ
ਆ ਜਾ ਕੇ ਤੇ ਸੁਰਖੀਆਂ ਤੇ ਪੈ ਗਏ ਆ।
ਮੈਂ ਪਤਾ ਤੁਹਾਨੂੰ ਕੀ ਕਹਿਣ ਡਈ, ਸੁਰਖੀ ਆ ਨਾ, ਸੁਰਖੀ ਦੀ ਜੇ ਗੱਲ ਕਰਨ ਡਏ ਤਾਂ ਹੋਰ ਗੂੜੀਆਂ ਲਾਇਆ ਕਰਨੀਆਂ ਆਪਾਂ ਤਾਂ। ਅਸੀਂ ਸਾਨੂੰ ਡਰ ਨਹੀਂ ਮਾਰਿਆ ਇਹਨਾਂ ਦਾ। ਮੈਂ ਤਾਂ ਬਿੰਦੀ ਵੀ ਲਾਇਆ ਕਰਨੀ ਨਾਲ ਹੁਣ।
ਸਹੀ ਗੱਲ ਵਾ। ਨਹੀਂ ਰਹਿਣ ਦੇ, ਬਿੰਦੀ ਨਾ ਲਾਵੀਂ, ਮੁੜ ਕੇ ਤੇਰੇ ਪਿਓ ਦੇ ਭੁੜਕਣਾ ਵਾ, ਤਲਾਕ ਲੱਗਾ ਉਧਰ ਤੇ ਮੇਕਅਪ ਕਰਕੇ ਤੁਰੀ ਫਿਰਦੀ ਆ।
ਤੇ ਉਦਾਂ ਕਿਹੜਾ ਡੈਡੀ ਨਹੀਂ ਬੋਲਣ ਡਏ ਗੇ, ਉਦਾਂ ਵੀ ਇੰਨਾ ਕੁ ਸੁਣਾ ਹੀ ਦੇਣ ਡਏ ਆ।
ਇਹਨਾਂ ਨੂੰ ਤਿੰਨੀ ਅਕਲ ਨੀ ਗੀ ਵੀ ਇਹ ਸਾਡੇ ਘਰ ਵਾ, ਮੇਰੀ ਜਨਾਨੀ ਆ, ਮੇਰੀ ਧੀ ਆ, ਹੈ ਉਹਨਾਂ ਦੇ ਸਾਹਮਣੇ ਬਹਿ ਬਹਿ ਕੇ ਸਾਡੀ ਬੇਇੱਜ਼ਤੀ ਕਰਨ ਡੇ ਆ। ਅਕਲ ਦਾ ਘਾਟਾ ਅੰਤਰਾ ਕਿਤੇ।
ਮੰਮੀ ਛੱਡੋ ਹੁਣ, ਮੈਨੂੰ ਤਾਂ ਗੁੱਸਾ ਹੀ ਬੜਾ ਚੜਨ ਡਿਆ ਵਾ ਇਹਨਾਂ ਦੇ ਉੱਤੇ, ਐਵੇਂ ਨਾ ਗੱਲ ਕਰੋ।
ਮੰਮੀ ਤਾਂ ਉੱਠੋ ਹਾਂ, ਮੇਰੇ ਨਾਲ ਹਰਚੋਵਾਲ ਤੱਕ ਚੱਲੋ।
ਅੱਛਾ, ਆ ਗਈ ਤੇਰੇ ਮੂੰਹ 'ਚ ਜ਼ੁਬਾਨ ਹੁਣ? ਗੁੰਗਿਆ ਨਾ ਉਹਨਾਂ ਸਾਹਮਣੇ ਤੇ ਤੂੰ ਕੂੰਦਾ ਨਹੀਂ, ਮਾਂ ਦੀ ਬੇਇੱਜ਼ਤੀ ਕਰਾ ਛੱਡੀ ਓ, ਨਾਲ ਹੀ ਭੈਣ ਦੀ। ਹੁਣ ਤੇਰੇ ਮੂੰਹ 'ਚ ਜ਼ੁਬਾਨ ਆ ਗਈ ਆ, ਮੰਮੀ ਮੇਰੇ ਨਾਲ ਚੱਲੋ। ਮੈਂ ਤਾਂ ਕਦੀ ਵੀ ਨਹੀਂ ਜਾਂਦੀ ਤੇਰੇ ਨਾਲ।
ਏਦਾਂ ਤੁਸੀਂ ਉਹਨਾਂ ਦੇ ਸਾਹਮਣੇ ਬੋਲਦੀਆਂ ਹੋ।
ਤੇ ਅਸੀਂ ਨੀ ਤੇਰੇ ਕੁਛ ਲੱਗਦੇ ਹੈਗੇ, ਤਾਂ ਹੀ ਤੂੰ ਸਾਡੀ ਬੇਇੱਜ਼ਤੀ ਕਰਾਉਣ ਡਿਆ।
ਤੂੰ ਤੇ ਨਾ ਚੁੱਪ ਕਰਕੇ ਬਹਿ ਜਾ।
ਕਿਉਂ ਉਹ ਕਿਉਂ ਚੁੱਪ ਕਰੇ? ਉਹਨੇ ਏਦਾਂ ਹੀ ਬੋਲਣਾ ਹੀ, ਲਾਲਾ ਜ਼ੋਰ।
ਵਧਾਓ ਵਧਾਓ ਇਹਨੂੰ।
ਆਹ
ਮੇਰੇ ਨਾਲ ਜਾਣਾ ਜੇ ਕਿ ਨਹੀਂ?
ਨਾ ਚੱਲਿਆ ਕਿੱਥੇ ਆ?
ਥਾਣੇ ਜਾਣਾ ਮੈਂ।
ਨੀ ਹਾਏ ਮੈਂ ਮਰ ਜਾ, ਆ ਵੇਖ ਇਹਦੇ ਲੱਛਣ। ਨਾ ਤੂੰ ਕੀ ਲੈਣ ਜਾਣਾ ਥਾਣੇ?
ਥਾਣੇ ਕੀ ਕਰਨ ਜਾਣਾ ਵਾ?
ਉਹ ਮੰਮੀ ਤੁਹਾਡੀ ਨੂੰਹ ਗਵਾਚੀ ਏ, ਉੱਥੇ ਰਿਪੋਰਟ ਲਿਖਾ ਕੇ ਆਉਨੇ ਆ।
ਵੇ ਉਹ ਗਵਾਚੀ ਗਵੂਚੀ ਨੀ ਗਈ ਆ, ਆਪੇ ਹੀ ਗਈ ਆ। ਆ ਸੁਣ ਲਾ,
ਗਵਾਚੀ ਗੂਚੀ ਨਹੀਂ ਉਹ, ਉਹ ਕੀ ਪਤਾ ਕਿੱਥੇ ਗਈ ਹੈ, ਰਿਸ਼ਤੇਦਾਰਾਂ ਦੇ ਗਈ ਹੋਣੀ ਕਿਤੇ, ਲੱਭ ਲੁੱਭ ਲੋ, ਇੱਥੇ ਹੀ ਹੋਣੀ ਆ।
ਘੁੰਮਣ ਫਿਰਨ ਗਈ ਅਗਲੀ, ਗਵਾਚੀ ਆ ਉਹ।
ਤੁਹਾਨੂੰ ਕੋਈ ਫਿਕਰ ਨਹੀਂ,
ਵੇ ਕਾਹਦਾ ਫਿਕਰ ਵਾ? ਐਡਾ ਤਗੜਾ ਬੈਗ ਲੈ ਗਈ, ਸਾਰਾ ਕੱਪੜਾ ਲੀੜਾ ਕੱਢ ਕੇ ਲੈ ਗਈ ਅੰਦਰੋਂ, ਮੈਨੂੰ ਪਤਾ ਵਾ ਨਾ।
ਜੇ ਕੋਈ ਗੱਲਬਾਤ ਹੋਈ ਨਾ ਮੁੜ ਕੇ ਤੁਹਾਡੇ ਤੇ ਆਉਣੀ ਏ। ਕਿਉਂ ਵੀ ਆਈ?
ਸਾਡੇ ਤੇ ਕਿੱਦਾਂ ਆ ਜੂਗੀ?
ਲੈ
ਅਸੀਂ ਉਹਨੂੰ ਰੋਕਣ ਡੇ ਵੀ ਨਾ ਜਾ, ਜਦੋਂ ਪਿੰਦਰ ਆ ਜੂਗਾ ਚੱਲ ਜੀ। ਜਿਹੜਾ ਸਾਡੇ ਕਹਿਣ ਤੇ ਮੰਨੀ ਸੀਗੀ, ਅਸੀਂ ਤਾਂ ਉਹਨੂੰ ਕਿਹਾ ਸੀ ਰੁਕ ਜਾ। ਉਹ ਤਾਂ ਪੂਰੀ ਚਿੱਲ ਮੋੜ ਤੇ ਆ ਜਿੱਥੇ ਵੀ ਹੋਊਗੀ।
ਅੱਛਾ, ਤੂੰ ਆਪਣਾ ਮੂੰਹ ਬੰਦ ਰੱਖ, ਐਵੇਂ ਮੇਰੇ ਕੋਲ ਕੁਝ ਕਰਾ ਨਾ ਲਈ।
ਹੂੰ ਬੰਦ ਰੱਖ, ਬੋਲ ਬੋਲ ਤੂੰ, ਕੋਈ ਗੱਲ ਨਹੀਂ, ਵੇਖ ਲਓ ਇਹਨੂੰ ਵੱਡੇ ਨੂੰ ਲੱਗਾ ਆਕੜਨ।
ਵੇਲੋ ਮੰਮੀ,
ਚੁੱਪ ਕਰ ਜਾਵੇ। ਉਹਨਾਂ ਸਾਹਮਣੇ ਤੇਰੀ ਦੰਦਲ ਪਈ ਸੀਗੀ, ਉਹਨਾਂ ਸਾਹਮਣੇ ਤੇਰੀ ਜ਼ੁਬਾਨ ਨਹੀਂ ਨਿਕਲੀ, ਹੁਣ ਬੜੀ ਕੱਢਣ ਡਿਆ ਐਡੀ ਲੰਮੀ।
ਮੰਮੀ ਉੱਠੋ ਤਾਂ ਜਾ ਕੇ ਤੇ ਰਿਪੋਰਟ ਦਈਏ।
ਹੂੰ
ਉਹਨਾਂ ਤੁਹਾਨੂੰ ਪੁੱਛਣਾ ਵੀ ਕੀ ਪਾ ਕੇ ਗਈ, ਕਿੱਦਾਂ ਦੇ ਕੱਪੜੇ ਪਾਏ ਨੇ ਉਹਨੇ।
ਅਸੀਂ ਥੋੜੀ ਇਹਦੇ ਕੁਛ ਲੱਗਦੇ ਆ, ਇਹਦੇ ਮੰਮੀ ਡੈਡੀ ਤੇ ਸਕੇ ਉਹ ਆ, ਤੇ ਜੋ ਹੈਗੀ ਇਹਦੀ ਘਰ ਵਾਲੀ ਆ, ਅਸੀਂ ਨੀ ਕੁਛ ਲੱਗਦੇ ਇਹਦੇ।
ਸਹੀ ਗੱਲ ਵਾ। ਵੀ ਉਹਨੇ ਮੈਨੂੰ ਜਾਣ ਲੱਗੀ ਨੇ ਪੁੱਛਿਆ ਮੈਂ ਚੱਲੀ ਆ? ਤੇਰੀਆਂ ਸਲਾਹਾਂ ਹੋਈਆਂ ਤੇ ਆਪੇ ਉਹ ਚਲ ਗਈ। ਮੈਂ ਕੀ ਦੱਸਾਂ ਕੀ ਪਾ ਕੇ ਗਈ ਤੇ ਕੀ ਨਹੀਂ ਪਾ ਕੇ ਗਈ।
ਮੈਨੂੰ ਤਾਂ ਨਾ ਕਦੇ ਕਦੇ ਤੁਹਾਡੇ ਦੋਵਾਂ ਤੇ ਸ਼ੱਕ ਹੁੰਦਾ ਏ।
ਆ ਸੁਣ ਲਾ, ਆ ਪੁੱਤ ਵਾ ਮੇਰਾ ਹੈ।
ਆਹੋ, ਅਸੀਂ ਏਡੇ ਹੀ ਵਿਹਲੇ ਆ।
ਤੋਤ ਮੈਂ
ਵੇ ਤੂੰ ਕਾਹਦਾ ਪੁੱਤ ਵਾ? ਤੂੰ ਤੇ ਜੰਮਦਾ ਹੀ ਮਰ ਜਾਂਦਾ ਅੰਤਰਿਆ।
ਤਾਂ ਤੁਸੀਂ ਮਾਵਾਂ ਵਾਲੇ ਕੰਮ ਕਰਨ ਡਏ ਆ।
ਮਾਵਾਂ ਵਾਲੇ ਨਹੀਂ ਕਰਨ ਡਈ ਮੈਂ। ਮੈਂ ਤੇ
ਜਾਣਾ ਹੈ ਕਿ ਨਹੀਂ? ਮੈਂ ਤਾਂ ਡੈਡੀ ਫਿਰ ਚੱਲੇ ਆ।
ਵੇ ਮੈਂ ਨਹੀਂ ਜਾਣਾ ਤੇ ਤੂੰ ਵੀ ਨਾ ਜਾਨ ਖੱਤਿਆ, ਫਸ ਜਾਣਾ ਈ ਓ।
ਕਿਤੇ ਨਹੀਂ ਫਸਦਾ।
ਵੇ ਉਹਨਾਂ ਨੇ ਕਹਿਣਾ ਤੇਰਾ ਸਿਆਪਾ ਹੋਇਆ ਹੋਣਾ ਵਾ। ਆ ਵੇਖ ਲੈ, ਜਾ ਜਾ ਫਸੋ ਪਿਓ ਪੁੱਤ ਫਸੋ, ਮੈਂ ਤੇ ਨਹੀਂ ਆਉਣਾ ਤੁਹਾਡੀ ਗੱਲ ਵਿੱਚ, ਕਰੋ ਜੋ ਕਰਨਾ ਜਾਓ।
ਤੁਹਾਨੂੰ ਆਪਣਾ ਡਰ ਏ।
ਆ ਵੇਖ ਲੈ ਕਰਤੂਤਾਂ ਇਹਨਾਂ ਦੀਆਂ, ਆਪੇ ਨੂੰ ਖੱਤੇ ਫਸਣ ਡਈ ਓ।
ਆਪੇ ਮੈਨੂੰ ਲੱਗਦਾ ਇਹਨਾਂ ਨੇ ਪੰਗਾ ਪਾ ਲੈਣਾ ਪੁਲਿਸ ਦਾ, ਉਦਾਂ ਤਾਂ ਭਾਵੇਂ ਨਾ ਹੀ।
ਇਹਨਾਂ ਨੇ ਸਾਨੂੰ ਫਸਾਉਣਾ ਹੀ ਓ।
ਕੋਈ ਨਹੀਂ ਮੰਮੀ, ਅਸੀਂ ਕਿਹੜਾ ਮੰਨਣਾ ਵਾ, ਜੋ ਮਰਜ਼ੀ ਹੋ ਜੇ ਹੁਣ।
ਜਦੋਂ ਇਹੋ ਸਾਡੇ ਨਾਲ ਨਹੀਂ ਗਏ ਤੇ ਸਾਡੀ ਕਿਹਨੇ ਸੁਣਨੀ ਆ ਕੱਲ ਨੂੰ?
ਅਸੀਂ ਕਹਿਣਾ ਸਾਡੇ ਨਾਲ ਤਾਂ ਬੋਲਦੀ ਵੀ ਨਹੀਂ ਚੱਜ ਨਾਲ, ਅਸੀਂ ਕੀ ਕਰੀਏ?
ਆ ਸਿਆਪਾ ਕੋਈ ਨਾ ਕੋਈ ਪੈ ਜਾਣਾ ਹੀ ਓ। ਤੈਨੂੰ ਸੱਚੀ ਗੱਲ ਦੱਸਾਂ ਮੈਂ ਮੈਂ ਤੇ ਆਨੀ ਨਾ ਦੋਵਾਂ ਨੂੰ ਫੜ ਕੇ ਕਿਤੇ ਅੰਦਰ ਹੀ ਦੇ ਦਈਏ, ਜਿਹੜਾ ਬਾਹਰ ਹੀ ਨੀ ਨਿਕਲ ਸਕਣੇ।
ਕੋਈ ਨਹੀਂ ਸਿਆਪਾ ਪੈਂਦਾ, ਜੋ ਮਰਜ਼ੀ ਜ਼ੋਰ ਲਾ ਲਓ, ਇਹ ਨਹੀਂ ਹੁਣ ਵੱਜਿਆਂ ਵੱਜਣੇ ਹੈਗੇ, ਇਹਨਾਂ ਨੇ ਜਾ ਕੇ ਰਹਿਣਾ ਵਾ। ਪਰ ਇਹ ਆ ਵੀ ਹੁਣ ਤੁਸੀਂ ਹੌਸਲਾ ਰੱਖਿਓ, ਅਸੀਂ ਨਹੀਂ ਮੰਨਣਾ ਭਾਵੇਂ ਜੋ ਮਰਜ਼ੀ ਹੋ ਜੇ।
ਚੱਲ ਕੋਈ ਗੱਲ ਨਹੀਂ। ਨਹੀਂ, ਮੇਰਾ ਤੇ ਪੂਰਾ ਹੌਸਲਾ ਵਾ, ਪਰ ਵਿੱਚੇ ਵਿੱਚ ਦਿਲ ਡੋਲ ਜਾਂਦਾ ਵਾ ਨਾ, ਅੰਤਰਾ ਸਿਆਪਾ ਖਾਨਾ ਕੀਤਾ ਸਭ ਕੋ ਹੱਥੀਂ ਓ, ਕੀ ਕਰੀਏ? ਆ ਪੁਲਿਸ ਵਾਲੇ ਅੰਤਰੇ ਬੜੇ ਹੁੰਦੇ ਆ, ਬਕਾਲਮੇ ਹੁੰਦੇ ਈ ਓ।
ਐਵੇਂ ਬਕਾ ਲੈਂਦੇ ਆ, ਇਹ ਏਡੇ ਵੀ ਨਹੀਂ ਮਾੜੇ ਹੈਗੇ, ਸਾਨੂੰ ਤਾਂ ਕਹੀ ਜਾਣ ਡਏ ਆ, ਉੱਥੇ ਉਹਨਾਂ ਦੇ ਸਾਹਮਣੇ ਥੋੜੀ ਕਹਿ ਦੇਣਗੇ ਕੁਛ ਵੀ। ਐਵੇਂ ਨਾ ਟੈਨਸ਼ਨ ਲਓ।
ਗੱਲ ਤੇ ਸੱਚੀ ਆ ਤੇਰੀ। ਚੱਲ ਕੋਈ ਨਹੀਂ, ਵੇਖੀ ਜਾਊਗੀ ਕੀ ਕਰ ਲੈਣਗੇ ਭਲਾ ਇਹ।
ਉਹੀ ਤਾਂ ਗੱਲ ਆ, ਕੁਛ ਨਹੀਂ ਹੁੰਦਾ, ਤੁਸੀਂ ਟੈਨਸ਼ਨ ਨਾ ਲਓ।
ਉਹ ਨਾ ਜਿੰਦਰਾ, ਮੈਂ ਕਿਹਾ ਚੱਲ ਹੁਣ ਚੰਗੇ ਰਹਿਣਗੇ ਜਦੋਂ ਪੁਲਿਸ ਜਾਊਗੀ ਇਹਨਾਂ ਦੇ ਘਰ। ਜੇ ਆਪ ਹੀ ਜਾ ਕੇ ਤੇ ਉੱਥੇ ਰਿਪੋਰਟ ਕਰਾ ਦਿੰਦੇ ਵਧੀਆ ਨਹੀਂ, ਸਾਨੂੰ ਨਾ ਜਾਣਾ ਪੈਂਦਾ। ਨਾਲੇ ਤੇ ਮੈਨੂੰ ਉੱਥੇ ਸ਼ਰਮ ਆਉਣ ਡਈ ਸੀ ਵੀ ਅਗਲਿਆਂ ਨੇ ਕਹਿਣਾ ਵੀ ਇਹਨਾਂ ਦੀ ਰਿਸ਼ਤੇਦਾਰੀ ਆ, ਕੁੜਮਾਚਾਰੀ ਆ, ਤੇ ਇਹ ਆਪ ਹੀ ਆਣ ਕੇ ਰਿਪੋਰਟਾਂ ਲਿਖਾਉਣ ਡਏ ਆ।
ਉਹਨਾਂ ਦੇ ਤਾਂ ਕਿਤੇ ਕੰਨ ਦੇ ਉੱਤੋਂ ਜੂੰ ਨਹੀਂ ਛੜਕਣ ਡਈ ਹੈਗੀ, ਕਰਨਾ ਕੀ ਸੀ ਉੱਥੇ?
ਕੋਈ ਗੱਲ ਨਹੀਂ, ਹੁਣ ਜਦੋਂ ਪੁਲਿਸ ਆਊਗੀ ਆਪੇ ਪਤਾ ਲੱਗੂਗਾ ਵੀ ਕੀ ਬਣਦਾ, ਕੋਈ ਨਾ ਕੋਈ ਤਾਂ ਸੁਰਾਗ ਨਿਕਲੂਗਾ ਹੀ।
ਮੈਂ ਸੋਚਦੀ ਆ ਹੁਣ ਤੇ ਆਪਾਂ ਜੀਨੇ ਆ, ਜੇ ਭਲਾ ਸਾਨੂੰ ਕੁਛ ਹੋ ਜਾਂਦਾ ਤੇ ਸਾਡੀ ਧੀ ਦਾ ਤਾਂ ਕੋਈ ਅਤਾ ਪਤਾ ਹੀ ਨਹੀਂ ਹੋਣਾ।
ਆਹੋ ਤੇ ਹੋਰ ਹੁਣ ਤੇ ਮਗਰੋਂ ਤੇ ਮਾੜੀ ਮੋਟੀ ਪੈਰਵਾਈ ਡਏ ਆ ਕਰਨ, ਉਦੋਂ ਕਿਸੇ ਨਾਂ ਹੀ ਨਹੀਂ ਲੈਣਾ।
ਨਾ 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 ਕਿੰਨੇ ਲੈਣਾ ਸੀ, ਨਾ ਆਪਣਾ ਹੀ ਮਾਂ ਪਿਓ ਲੈਂਦਾ, ਕਦੀ ਸੱਸਾਂ ਸਹੁਰੇ ਵੀ ਲੈਂਦੇ।
ਉਹ ਮੁੰਡਾ ਨਿੱਕਾ ਜਿਹਾ ਤੇ ਉਹ ਰੋਲ ਚੱਲਿਆ ਵਾ।
ਮੈਂ ਜਾਵਾਂ ਮੁੰਡੇ ਨੂੰ ਫੜ ਲਿਆਵਾਂ ਨਹੀਂ ਤਾਂ।
ਚੱਲ ਦੋ ਮਿੰਟ ਸਾਹ ਲੈ ਲਾ, ਪਤਾ ਨਹੀਂ ਵਿਚਾਰੇ ਨੇ ਕੋਈ ਖਾਧਾ ਵੀ ਆ ਕਿ ਨਹੀਂ ਖਾਧਾ।
ਖਾਣਾ ਉਹਨੇ ਕੀ, ਉਹ ਨਹੀਂ ਖਾਂਦਾ ਹੁਣ, ਉਹ ਗਿੱਝ ਗਿਆ ਵਾ ਆਪਣੇ ਘਰੋਂ ਚੀਜ਼ ਖਾਣ।
ਹੋ ਸਕਦਾ ਜਦੋਂ ਪੁਲਿਸ ਵਾਲੇ ਇਹਨਾਂ ਦੇ ਘਰ ਹੋਣ ਸਾਨੂੰ ਵੀ ਫੋਨ ਕਰਨ, ਜੇ ਕਰਨਗੇ ਤੇ ਚੱਲ ਜਾਂਗੇ, ਜੇ ਨਾ ਕਰਨਗੇ ਤੇ ਫਿਰ ਆਪੇ ਦੱਸਣਗੇ, ਫੋਨ ਕਰਕੇ ਪੁੱਛ ਲਾਂਗੇ।
ਕੀ ਪਤਾ ਛਾਲੇ ਪਾਉਣੀ ਨੇ ਸਾਨੂੰ ਦੱਸਣਾ ਵੀ ਆ ਕਿ ਨਹੀਂ, ਉਹਨਾਂ ਨੂੰ ਕੋਈ ਪੈਸੇ ਉਹਨਾਂ ਦੀ ਮੁੱਠ 'ਚ ਦੇ ਦੇਗੀ।
ਉਹ ਨਹੀਂ ਨਹੀਂ, ਇਹੋ ਜਿਹੇ ਕੰਮ 'ਚ ਨਹੀਂ ਕੋਈ ਪੈਸੇ ਲੈਂਦਾ ਹੁੰਦਾ। ਉਹਨਾਂ ਨੂੰ ਪਤਾ ਵਾ ਵੀ ਇੱਕ ਚੰਗੀ ਭਲੀ ਕੁੜੀ ਗਵਾਚੀ ਆ, ਅਗਲਿਆਂ ਦੀ ਧੀ ਗਵਾਚੀ ਆ, ਉਹਨਾਂ ਦੀ ਨੂੰਹ ਆ।
ਉੱਦਾਂ ਮੈਂ ਕਿਹਾ ਪਿੰਦਰ ਦੇ ਬੁੱਲ ਸੁੱਕੇ ਸੀ।
ਪਿੰਦਰ ਦੇ ਸੁੱਕੇ, ਉਹਦਾ ਪਿਓ ਵੀ ਫਿਕਰ ਤੇ ਸੀ, ਪਰ ਇਹਨਾਂ ਦੋਵਾਂ ਦੇ ਨੀ ਲੱਥੀ ਚੜੀ ਕੋਈ ਵੀ।
ਆਹੋ,
ਇਹਨੂੰ ਇਹ ਨਹੀਂ ਸ਼ਰਮ ਵੀ ਮੇਰੀ ਕੁੜੀ ਘਰ ਬੈਠੀ ਆ, ਉਹ ਉੱਜੜ ਗਈ ਆ, ਹੈਂ ਉਹਦਾ ਤਲਾਕ ਹੋਣ ਤੇ ਆ ਗਿਆ ਵਾ ਕੰਮ ਸਾਰਾ, ਉਹ ਪਤਾ ਨਹੀਂ ਕਿਹੜੇ ਵੇਲੇ ਕੋਰਟ ਨੇ ਆਰਡਰ ਕਰ ਛੱਡਨੇ ਆ।
ਉਹਨੂੰ ਆਪਣੀ ਧੀ ਦਾ ਨਹੀਂ, ਤੈਨੂੰ ਸਾਡਾ ਕਿੱਥੋਂ ਹੋਣਾ?
ਉਹੋ ਤੇ ਗੱਲ ਵਾ, ਜਿਹਨੂੰ ਆਪਣੇ ਨਿਆਣੇ ਨਹੀਂ ਚੰਗੇ ਲੱਗਦੇ ਉਹਨੂੰ ਕਿਸੇ ਦੇ ਕਿੱਥੋਂ ਚੰਗੇ ਲੱਗਣੇ ਆ।
ਆਪਣੀ ਧੀ ਆਪਣੇ ਨਾਲ ਹਿੱਕ ਨਾ ਲਾਈ, ਇਹ ਨਹੀਂ ਪਤਾ ਵੀ ਤੂੰ ਹਿੱਕ ਨਾ ਲਾਈ ਆ ਤੇ ਤੈਨੂੰ ਹੁਣ ਉਹ ਚੰਗੀ ਨਹੀਂ ਗੀ ਲੱਗਦੀ ਹੈਗੀ, ਉਹ ਵਿਆਹੀ ਸੀ ਆਪਣੇ ਘਰ ਵਾਲੇ ਨੂੰ ਚੰਗੀ।
ਜਦੋਂ ਰਿਸ਼ਤਾ ਕਰਨਾ ਹੁੰਦਾ ਉਦੋਂ ਲੋਕੀ ਕਿਤੇ ਇੰਨੀਆਂ ਤਸੱਲੀਆਂ ਦਿੰਦੇ ਵੀ ਸਾਡੇ ਵਰਗਾ ਤਾਂ ਕੋਈ ਦੁੱਧ ਧੋਤਾ ਹੈ ਹੀ ਨਹੀਂ, ਤੇ ਜਦੋਂ ਮੁੜ ਕੇ ਵਿਆਹ ਹੋ ਜਾਂਦੇ ਆ ਮੁੜ ਕੇ ਲੀਰਾਂ ਨਿਕਲਦੀਆਂ ਵਿੱਚੋਂ।
ਸਾਰੀਆਂ ਗੱਲਾਂ ਛੱਡੋ, ਮੈਨੂੰ ਤਾਂ ਕੁੜੀ ਦੀ ਟੈਨਸ਼ਨ ਲੱਗੀ ਹੈ।
ਮੈਂ ਦੱਸ ਕੀ ਕਰਾਂ?
ਤੂੰ ਏਦਾਂ ਕਰ, ਤੂੰ ਜਾ ਕੇ ਤੇ ਮੁੰਡਾ ਲੈ ਆ ਤੇ ਮੈਂ ਜਾ ਕੇ ਸਰਪੰਚ ਨੂੰ ਦੱਸਾਂ ਵਾਂ ਵੀ ਅਸੀਂ ਰਿਪੋਰਟ ਕਰ ਰਹੇ ਹਾਂ ਥਾਣੇ।
ਜਾਨੀ ਆ ਫਿਰ ਮੈਂ।
ਹੈਂ?
ਜਾਨੀ।
ਆਹੋ, ਉਹ ਆਂਦਾ ਸੀ ਮੈਨੂੰ ਦੱਸ ਦੀ, ਤੇ ਮੈਂ ਉਹਨੂੰ ਕਹਿਣਾ ਵੀ ਅਸੀਂ ਉੱਧਰ ਗਏ ਹਾਂ ਤੇ ਕੋਈ ਪਤਾ ਥਾਂ ਨਹੀਂ ਲੱਗਾ ਤੇ ਅਸੀਂ ਫਿਰ ਆਉਂਦੇ ਆਉਂਦੇ ਕਰ ਆਏ ਹਾਂ ਰਿਪੋਰਟ।
ਉਹ ਨਹੀਂ ਯਾਰ, ਮ- ਕੰਮ ਕਿਹੜਾ ਮਾੜਾ ਮੋਟਾ ਵਾ, ਕੋਈ ਗੱਲ ਨਹੀਂ ਗੀ, ਅਸੀਂ ਆਉਣ ਲੱਗੇ ਰਿਪੋਰਟ ਦੇਣਾ। ਆਹੋ ਆਹੋ, ਤੁਸੀਂ ਵੀ ਉੱਥੇ ਆ ਜਾਓ। ਹੈਂ, ਠੀਕ ਹੈ ਠੀਕ ਆ।
ਡੈਡੀ।
ਹਾਂ ਪੁੱਤ।
ਚੱਲੀਏ ਫਿਰ?
ਚੱਲ ਚੱਲ।
ਮੰਮੀ ਤੇ ਨਹੀਂ ਮੰਨਣ ਡੇ ਜਾਣ ਨੂੰ, ਤੇ ਆਜੋ ਆਪਾਂ ਹੀ ਚੱਲੀਏ।
ਉਹ ਚੱਲ, ਨਹੀਂ ਜਾਂਦੀ ਤੇ ਆਪ ਚ ਚੱਲੀਏ।
ਆਜੋ।
ਅਸੀਂ ਕਿਹੜਾ ਸੁੱਖ ਨੂੰ ਜਾਣ ਡਏ ਆ ਕਿਤੇ।
ਜਨਾਬ, ਘਰ ਤੇ ਇਹੋ ਲੱਗਦਾ ਕਹਿੰਦੇ, ਚਿੱਟਾ ਪੇਂਟ ਹੋਇਆ ਕਹਿੰਦੇ ਸੀ।
ਆਹੋ ਆਹੋ, ਮਾਰ ਤੇ ਬੈਲ ਵੇਖੀਏ ਸਹੀ।
ਮਾਰ ਆਇਓ ਭਲਾ, ਵੇਖਦੇ ਆ।
ਚਲੋ।
ਬੈਲ ਵੱਜੀ, ਮੈਂ ਵੇਖਾਂ, ਤੂੰ ਮੋਟਰਸਾਈਕਲ ਫੜ।
ਚਲੋ।
ਜਨਾਬ, ਕਿੱਧਰ ਆਉਣੇ ਹੋਏ ਆ?
ਦੱਸਨੇ ਆ ਕਿੱਧਰ ਆਉਣੇ ਹੋਏ ਆ। ਮਨਜਿੰਦਰ ਸਿੰਘ ਦਾ ਘਰ ਇਹੋ ਹੀ ਹੈ?
ਹਾਂਜੀ ਹਾਂਜੀ।
ਤੇ ਮੁੰਡਾ ਕਿੱਥੇ ਆ ਤੇਰਾ?
ਇੱਥੇ ਘਰੇ ਹੀ ਉਹ ਵੀ।
ਅੱਛਾ, ਬੁਲਾ ਹਾਂ ਉਹਨੂੰ ਨਾਲੇ।
ਮਾਰੋ ਆਵਾਜ਼।
ਆ ਜਾਓ ਪਿੰਦਰ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ।
ਜਾ ਪਾਣੀ ਲਾ ਦੋ ਗਲਾਸ।
ਉਹ ਪਾਣੀ ਪੂਣੀ ਦੀ ਲੋੜ ਆ, ਇੱਧਰ ਮਾਰ ਆਵਾਜ਼ ਉਹਨੂੰ।
ਉਹ ਬਹਿ ਜਾਓ ਪਿੰਦਰ, ਨਾਲੇ ਕੁਰਸੀਆਂ ਫੜ ਦੋ ਪੁੱਤ। ਬੈਠੋ ਬੈਠੋ ਇੱਧਰ ਦਾ ਜਨਾਬ, ਇੱਧਰ ਆ ਜਾਓ।
ਇੱਧਰ
ਹਾਂਜੀ, ਹੁਣ ਦੱਸੋ।
ਦੱਸਣਾ ਕੀ ਹੈ, ਨੂੰਹ ਤੁਹਾਡੀ ਕਿੱਥੇ ਹੈ?
ਨੂੰ ਨੂੰ ਤੇ ਜਨਾਬ ਦੋ ਤਿੰਨ ਦਿਨ ਹੋ ਗਏ ਹਮ ਤੇ ਲੱਭਣ ਡਈ ਤੇ।
ਬੜੇ ਬੇਸ਼ਰਮ ਜੇ, ਦੋ ਤਿੰਨ ਦਿਨ ਹੋ ਗਏ ਤੁਹਾਡੀ ਨੂੰਹ ਨਹੀਂ ਡਈ ਲੱਭਣ ਤੇ ਤੁਸੀਂ ਬੜੇ ਆਰਾਮ ਨਾਲ ਬੈਠੇ ਜੇ।
ਜਨਾਬ, ਅਸੀਂ ਤੇ ਕਿਤੇ ਗਏ ਹਾਂ ਤੇ ਅੱਜ ਹੀ ਘਰ ਆਏ ਤੇ ਆਪ ਬੜੀ ਟੈਨਸ਼ਨ 'ਚ ਆ।
ਜਨਾਬ, ਇਹਨਾਂ ਨੇ ਇਦਾਂ ਨਹੀਂ ਜੇ ਮੰਨਣਾ, ਇਹਨਾਂ ਨੂੰ ਖੜੀਏ ਥਾਣੇ। ਇਹਨਾਂ ਦੇ ਦੋ ਦੋ ਪੱਟੇ ਵਜੇ, ਇਹਨਾਂ ਨੇ ਆਪਣੇ ਆਪ ਸਹੀ ਹੋ ਜਾਣਾ। ਨਾਲੇ ਗੱਲ ਸੁਣ ਮੇਰੀ, ਘਰ ਦੀ ਤੇਰੀ ਗਵਾਚੀ ਆ ਤੇ ਰਿਪੋਰਟ ਤੇਰਾ ਸੱਸ ਸਹੁਰਾ ਦੇਣ ਡੇ ਆ, ਤੇਰਾ ਫਰਜ਼ ਨਹੀਂ ਬਣਦਾ ਥਾਣੇ ਆਣ ਕੇ ਰਿਪੋਰਟ ਦੇਣ ਦਾ ਭਾਈ?
ਜਨਾਬ, ਅਸੀਂ ਤੇ ਥਾਣੇ ਆਉਣ ਹੀ ਲੱਗੇ ਹਾਂ ਤੇ ਉਧਰੋਂ ਤੁਸੀਂ ਆ ਗਏ। ਅਸੀਂ ਤੇ ਆਪ ਬੜੇ ਪਰੇਸ਼ਾਨ ਆ ਵੀ ਬਣਿਆ ਕੀ ਸਾਡੇ ਨਾਲ।
ਉਹ ਅਸੀਂ ਤੇ ਦੋਵਾਂ ਪਿਓ ਪੁੱਤਾਂ ਲੀੜੇ ਪਾਏ ਸੀ ਤੇ ਅਸੀਂ ਤਾਂ ਸਿਰਫ ਆ ਬਰੂਹਾ ਹੀ ਨਿਕਲ ਆ ਗਏ ਤੇ ਤੁਸੀਂ ਗਾੜੀਆਂ ਆ ਗਏ ਜੇ।
ਆਹ ਹੁਣ ਤੇ ਤੁਸੀਂ ਇਦਾਂ ਹੀ ਕਹਿਣਾ ਸੀ। ਤੇ ਗਏ ਕਿੱਥੇ ਹੋ?
ਉਹ ਜਨਾਬ, ਜਾਣਾ ਜੁਣਾ ਕਿੱਥੇ ਸੀ, ਉਹ ਅਸੀਂ ਤੇ ਲੈਣ ਗਏ ਰੀਪਰ ਤੂੜੀ ਵਾਲਾ ਤੇ ਦਿਹਾੜੀ ਡੰਗ ਉੱਥੇ ਲੱਗ ਗਿਆ ਸਾਨੂੰ। ਅਸੀਂ ਤਾਂ ਆਖਿਆ ਚੱਲ ਉੱਥੇ ਖਲੋ ਕੇ ਨਾ ਦਿਹਾੜੀ ਡੰਗ ਤੇ ਤਾਂ ਆਪਣੀ ਮਰਜ਼ੀ ਦਾ ਕੰਮ ਕਰ ਲੈਣਾ। ਕਿਉਂ ਪਿੰਦਰ?
ਤੇ ਘਰ ਕੌਣ ਕੌਣ ਜੇ?
ਘਰ ਇੱਕ ਮੇਰੀ ਨਾਲ ਦੀ ਆ ਤੇ ਇੱਕ ਇਹਦੀ ਘਰ ਦੀ।
ਤੇ ਤੁਹਾਨੂੰ ਘਰੋਂ ਫੋਨ ਨਹੀਂ ਗਿਆ ਪਿੱਛੇ?
ਜਨਾਬ, ਗੱਲ ਪਤਾ ਕੀ ਹੋਈ ਏ? ਨਵਦੀਪ ਨੇ ਮੇਰੇ ਨਾਲ ਕੀਤੀ ਗੱਲ ਵੀ ਮੈਂ ਪਿੰਡ ਜਾਣਾ ਏ। ਅਸੀਂ ਤੇਰੇ ਭੁਲੇਖੇ 'ਚ ਵੀ ਉੱਥੇ ਗਈ ਏ। ਉਹ ਤੁਹਾਨੂੰ ਅੱਜ ਪਤਾ ਲੱਗਾ ਸਾਰਾ ਕੁਝ ਵੀ ਉਹ ਉੱਥੇ ਗਈ ਹੈ ਨੀ ਗੀ।
ਅੱਛਾ, ਹੁਣ ਤੁਸੀਂ ਸੱਚੇ ਡੇ ਬਣ, ਤੁਹਾਨੂੰ ਅੱਜ ਪਤਾ ਲੱਗਾ, ਚਾਰ ਦਿਨ ਹੋ ਗਏ ਉਹਨੂੰ ਗਵਾਚੀ ਨੂੰ।
ਜਨਾਬ, ਸਹੀ ਗੱਲ ਜੇ, ਸਾਨੂੰ ਕੁਝ ਨਹੀਂ ਪਤਾ। ਆਹ ਤੇ ਹੁਣ ਆਣ ਕੇ ਪਤਾ ਲੱਗਾ, ਮੰਮੀ ਹੁਣਾਂ ਨੂੰ ਪੁੱਛਿਆ ਤੇ ਉਹਦਾ ਫੋਨ ਹੀ ਨਹੀਂ ਲੱਗਦਾ। ਫਿਰ ਮੈਂ ਪਿੰਡ ਗਿਆ ਉਹਨਾਂ ਦੇ।
ਨਾਲੇ ਜਨਾਬ ਗੱਲ ਇਹ ਆ, ਅਸੀਂ ਤਾਂ ਉੱਥੋਂ ਅੱਗੇ ਆਏ ਖੱਬੇ ਖਪਾਏ ਤੇ ਆਉਂਦਿਆਂ ਨੂੰ ਘਰ ਹੋਰ ਸਿਆਪਾ ਪਿਆ ਸੀ। ਤੇ ਤੁਸੀਂ ਦੱਸੋ ਵਿੱਚ ਸਾਡੇ ਕੀ ਕਸੂਰ ਆ?
ਉਹ ਚਲੋ ਉਹ ਵੀ ਸਿਆਪਾ ਪਿਆ ਸੀ, ਪਰ ਤੂੰ ਫੋਨ ਤੇ ਕਰਦਾ ਹੀ ਹੋਣਾ ਉਹਨੂੰ।
ਜਨਾਬ, ਫੋਨ ਲਾਉਣਾ, ਫੋਨ ਲੱਗਦਾ ਹੀ ਨਹੀਂ, ਉਹ ਤਾਂ ਬੰਦ ਆਉਂਦਾ ਸੀ ਅੱਗੋਂ। ਉਹ ਤਾਂ ਅਸੀਂ ਉੱਥੇ ਗਏ, ਫਿਰ ਸਾਨੂੰ ਪਤਾ ਲੱਗਾ।
ਜਨਾਬ, ਇਹ ਤਾਂ ਘਰ ਹੈ ਨਹੀਂ ਦੋਵੇਂ ਜਾਣੇ। ਜਿਹੜੇ ਘਰ ਦੇ ਜੀ ਆ ਉਹਨਾਂ ਨੂੰ ਸੱਦੋ, ਉਹਨਾਂ ਨੂੰ ਬੁਲਾ ਕੇ ਉਹਨਾਂ ਤੋਂ ਪੁੱਛੋ ਕੀ ਗੱਲਬਾਤ ਆ।
ਮਾਰੋ ਮੁੰਡਿਆ ਆਵਾਜ਼ ਆਪਣੇ ਘਰਦਿਆਂ ਨੂੰ, ਕਿਹੜਾ ਕਿਹੜਾ ਘਰ ਲਿਆ ਸੱਦ ਕੇ ਜਾ।
ਭੁਪਿੰਦਰ, ਜਾ ਮਾਂ ਆਪਣੀ ਨੂੰ ਬਾਈ ਮਾਰ ਭੱਜ ਕੇ।
ਕੋਈ ਨਹੀਂ, ਪੁੱਛਨੇ ਆ, ਪੁੱਛਣ ਹੀ ਆਏ ਆ। ਤੁਹਾਡੀ ਨੂੰਹ ਦਾ ਨਾਂ ਕੀ ਸੀ?
ਮੰਮੀ, ਤਾਂ ਉੱਠੋ, ਇੱਧਰ ਆਓ ਬਾਹਰ।
ਹਾਂ ਵੇ ਬਾਹਰ ਕਿਹੜੀ ਅੱਗ ਲੱਗੀ ਆ? ਤੇ ਨਾਲੇ ਤੂੰ ਕਿੱਧਰ ਆ ਗਿਆ ਫੇਰ ਮੂੰਹ ਚੁੱਕ ਕੇ? ਕੀ ਗੱਲ ਆ?
ਬਾਹਰ ਬਾਹਰ ਪੁਲਿਸ ਆਈ ਏ।
ਹਾਏ, ਪੁਲਿਸ ਆਈ ਆ?
ਪੁਲਿਸ ਕੀ ਕਰਨ ਆਈ ਆ?
ਉਹ ਤਾਂ ਹੁਣ ਪਤਾ ਲੱਗੇਗਾ, ਇੱਧਰ ਆਓ।
ਮੈਂ ਨਹੀਂ ਆਉਣਾ, ਮੈਂ ਕੋ ਆ ਬਾਹਰ ਆ। ਵੇਖ ਜੱਸ, ਬਹਿ ਜਾ, ਬਹਿ ਜਾ ਇੱਥੇ।
ਨਹੀਂ ਤੇ ਆਈ ਆ ਤੇ ਅਸੀਂ ਕੀ ਕਰੀਏ? ਅਸੀਂ ਕੀ ਕਰਨਾ ਹੀ ਆ ਬਾਹਰ?
ਆਈ ਆ ਪੁਲਿਸ, ਅਸੀਂ ਤੇ ਕਦੀ ਵੀ ਨਹੀਂ ਆਉਂਦੀਆਂ।
ਮੰਮੀ, ਚੁੱਪ ਕਰਕੇ ਤੁਰ ਪੋ, ਐਵੇਂ ਹੋਰ ਨਾ ਤਮਾਸ਼ਾ ਲਾਇਓ ਇੱਥੇ।
ਵੇ ਤੂੰ ਪੁੱਤ ਵਾਂਗ ਦੁਸ਼ਮਣ ਵਾਂਗ ਖੱਤਿਆ, ਮੈਂ ਤੇ ਕਦੀ ਵੀ ਨਹੀਂ ਆਉਂਦੀ।
ਐਡੀ ਜਲਦੀ ਤੂੰ ਲੈ ਵੀ ਆਇਆ ਉਹਨਾਂ ਨੂੰ, ਇੱਥੇ ਕੀ ਕਰਨਾ ਆਇਆ? ਉੱਥੇ ਪੁੱਛ ਲੈਂਦੇ ਜੋ ਪੁੱਛਣਾ ਈ।
ਉਹ ਮੈਂ ਨਹੀਂ ਲੈ ਕੇ ਆਇਆ, ਮੈਂ ਤੇ ਜੇ ਗਿਆ ਹੀ ਨਹੀਂ ਆ।
ਤੇ ਕੌਣ ਲਿਆਇਆ ਵਾ?
ਯਾਰ ਮੰਮੀ, ਗੇਟ ਵੀ ਨਹੀਂ ਖੋਲਿਆ ਸੀ ਤੇ ਨਵਦੀਪ ਦੇ ਮੰਮੀ ਡੈਡੀ ਨੇ ਖੁਲਾਏ ਨੇ।
ਹਾਂ, ਹਾਏ ਨੀ ਇਹਦਾ ਬੇੜਾ ਗਰਕ ਜੇ ਇਹਦਾ ਹੋਣੀ ਦਾ।
ਹੱਦ ਹੋ ਗਈ ਇਹਨਾਂ ਵਾਲੀ ਓਦਾਂ।
ਮੈਨੂੰ ਪਹਿਲਾਂ ਹੀ ਪਤਾ ਸੀਗਾ, ਇੱਥੋਂ ਰੋ ਕੇ ਪਿੱਟ ਸਿਆਪਾ ਕਰਕੇ ਗਈ ਸੀ ਮੇਰਾ, ਤੇ ਜਾਂਦਿਆਂ ਪੁਲਿਸ ਵੱਲ ਚਲ ਗਈ, ਤੇ ਉਹ ਵੀ ਅੰਨੇ ਮਰ ਜਾਣੇ, ਖੋਪੇ ਲੱਗੇ ਅੱਖਾਂ ਤੇ, ਜਿਹੜੇ ਆਣ ਹਾਜ਼ਰ ਹੋਏ ਮੇਰੇ ਘਰ।
ਮ- ਉਹ ਹੌਲੀ ਬੋਲੋ।
ਕੀ ਸਬੂਤ ਇਹਨਾਂ ਕੋ?
ਜੇ ਅਗਲੇ
ਇੱਥੇ ਭੇਜਣ ਦਾ ਕੀ ਮਤਲਬ ਆ? ਪਹਿਲੀ ਮੈਨੂੰ ਇਹ ਗੱਲ ਦੱਸ।
ਸੁਣ ਲਿਆ ਨਾ ਉਹਨਾਂ ਨੇ, ਕਿਉਂ ਅਗਲੇ ਘਲਾਉਣਾ ਨਹੀਂ?
ਕਿੱਥੇ ਘਲਾ, ਇੱਥੇ ਕਾਹਤੋਂ ਘਲਾਇਆ ਵਾ? ਇੱਥੇ ਹੀ ਉਹਨੂੰ ਕੁਝ ਕਰਤਾ ਵਾ ਦੱਸ?
ਮੈਨੂੰ ਗੱਲ ਤੇ ਇਦਾਂ ਦੀ ਲੱਗਣ ਡਈ ਏ ਕੁਝ।
ਉਲਟਾ ਸਾਨੂੰ ਨਾ ਬੋਲ, ਸਾਨੂੰ ਉੱਥੇ ਪੁਲਿਸ ਘੱਲਣੀ ਚਾਹੀਦੀ ਸੀਗੀ। ਇੱਥੋਂ ਉੱਥੇ ਗਈ ਆ, ਆਪਣੇ ਪੇਕੇ ਗਈ ਆ, ਨਾ ਕਿ ਪੇਕਿਓਂ ਇੱਥੇ ਆਈ ਉਹ।
ਵੇ ਇੱਥੋਂ ਤੇ ਚੰਗੀ ਭਲੀ ਗਈ ਆ।
ਪਰ ਮੰਮੀ, ਉੱਥੇ ਪਹੁੰਚੀ ਤੇ ਹੈ ਨਹੀਂ ਨਾ, ਉਹਨਾਂ ਨੇ ਤੁਹਾਡੇ ਬਿਆਨ ਹੀ ਲੈਣੇ ਨੇ ਬਸ। ਚੁੱਪ ਕਰਕੇ ਨਾ ਆ ਜਾਓ।
ਹਾਏ ਨੀ ਜੱਸ, ਹੁਣ ਕੀ ਕਰੀਏ? ਆ ਤੇ ਸਿਆਪਾ ਖੜਾ ਹੋ ਗਿਆ ਈ ਓ।
ਕੋਈ ਨਾ,
ਮੈਨੂੰ ਪਹਿਲਾਂ ਹੀ ਪਤਾ ਸੀ ਇਹਦਾ ਕਲੈਣੀ ਦਾ, ਇਹਨੇ ਕੋਈ ਨਾ ਕੋਈ ਸਿਆਪਾ ਖੜਾ ਕਰਨਾ ਵਾ। ਆ ਕਰਤਾ ਨਾ।
ਉਹ ਤੇ ਇਹਨੇ ਕਰਨਾ ਹੀਗਾ, ਜਿੱਦਾਂ ਦੀ ਹੈਗੀ ਆ। ਮੈਨੂੰ ਤਾਂ ਲੱਗਦਾ ਹੀ ਵੀ ਇਹਨੇ ਸਾਡੇ ਗਾਲੀ ਪਾਉਣਾ ਕੋਈ ਪਵਾੜਾ ਤੇ। ਪਰ ਚਲੋ ਕੋਈ ਨਹੀਂ, ਹੁਣ ਮਾੜਾ ਜਿਹਾ ਜਾਓ ਬਾਹਰ ਤੇ ਹੌਸਲੇ ਨਾਲ ਗੱਲ ਕਰਿਓ, ਉਹਨਾਂ ਨੂੰ ਸ਼ੱਕ ਨਾ ਹੋਣ ਦਿਓ।
ਹੁਣ ਕੀ ਕਰਾਂਗੇ?
ਸਰਨ, ਪਾਣੀ ਲਿਆਈ ਯਾਰ।
ਆ।
ਕਿੱਦਾਂ ਬਣੀ ਗੱਲ ਪੈਸਿਆਂ ਦੀ?
ਆਹੋ, ਬਣੀ ਆ ਗੱਲ ਯਾਰ। ਉਹ ਗੋਪੀ ਕੋਲ ਲਏ ਆ ਫਿਰ ਰੁਪਈਆ ਦਸ ਕੁ ਹਜ਼ਾਰ ਰੁਪਈਆ ਲਿਆ ਵਾ।
ਕਿਹਦੇ ਕੋਲ ਲਏ? ਆਹੋ, ਚੱਲ ਇਹਦਾ ਇਲਾਜ ਤੇ ਕਰਵਾਈਏ, ਦਵਾਈ ਦਵੂਈ ਲਈਏ ਇਹਦੀ।
ਆਹੋ, ਉਹ ਡਾਕਟਰ ਸਾਹਿਬ ਨੇ ਕਿਹਾ ਸੀਗਾ, ਉਹ ਨਾਲੇ ਇਹਦੀਆਂ ਰਿਪੋਰਟਾਂ ਰਿਪੋਰਟਾਂ ਜਿਹੜੀਆਂ ਵਾ ਚੈੱਕ ਕਰਵਾਉਣੀਆਂ ਵਾ, ਨਾਲੇ ਉਹ ਪ੍ਰੈਗਨੈਂਟ ਆ ਅਤੇ ਨਾਲੇ ਪਤਾ ਲੱਗ ਜਾਊਗਾ ਵੀ ਹੈ ਨਾ, ਜੋ ਵੀ ਦਵਾਈ ਦਵੂਈ ਇਹਦੀ ਚੱਲਣੀ ਹੋਊਗੀ, ਫਿਰ ਉਸ ਹਿਸਾਬ ਨਾਲ ਚੱਲੂਗੀ।
ਤੇ ਫਿਰ ਕੀ ਦੱਸਾਂਗੇ ਜੇ ਡਾਕਟਰ ਕੋਲ ਪੁੱਛੂਗਾ ਤੇ ਵੀ ਇਹਦਾ ਘਰ ਵਾਲਾ ਕਿੱਥੇ ਆ?
ਕੁਛ ਨਹੀਂ, ਡਾਕਟਰ ਨੂੰ ਡਾਕਟਰ ਨੂੰ ਵੀ ਦੱਸਣਾ, ਡਾਕਟਰ ਨੂੰ ਕਹਾਂਗਾ ਮੈਂ ਮੇਰੀ ਭੈਣ ਆ ਇਹ ਅਤੇ ਇਹਦਾ ਤਲਾਕ ਹੋ ਗਿਆ ਵਾ ਅਤੇ ਇਹਦੀ ਇਹਦੇ ਸਹੁਰਿਆਂ ਨਾਲ ਨਹੀਂ ਬਣਦੀ, ਉਹ ਇਹਨੂੰ ਨਹੀਂ ਚੰਗਾ ਸਮਝਦੇ ਅਤੇ ਤਾਂ ਕਰਕੇ ਥੋੜ੍ਹਾ ਇਹਨੂੰ ਯਾਦ ਨਹੀਂ ਰਹਿੰਦਾ, ਉਹ ਟੈਨਸ਼ਨ ਲੈ ਗਈ ਉਹਦੀ, ਹੈ ਨਾ।
ਉਹ ਗੱਲ ਤਾਂ ਤੁਹਾਡੀ ਠੀਕ ਆ ਸਨੀ, ਚਲੋ ਕੋਈ ਨਹੀਂ, ਹੁਣ ਇਹਨੂੰ ਦਵਾ ਦਵਾ ਦਵਾਉਂਦੇ ਆ, ਚਲੋ ਠੀਕ ਹੋ ਜੇ, ਫਰਕ ਪੈ ਜੇ।
ਹੂੰ।
ਹੁਣ ਰਾਤੀ ਮੈਂ ਵੀ ਸੋਚਣ ਡਈ ਹਾਂ ਵੀ ਕਿੱਦਾਂ ਦੇ ਪਾਪੀ ਲੋਕੀ ਹੋਣਗੇ, ਕਿੱਡੀ ਸੋਹਣੀ ਕੁੜੀ ਆ ਤੇ ਕੀ ਹਾਲਤ ਕੀਤੀ ਆ ਇਹਦੀ।
ਤੂੰ ਛੱਡ ਦੇ ਗੱਲ ਲੋਕਾਂ ਦੀ, ਲੋਕੀ ਬੜੇ ਬੜੇ ਤਰ੍ਹਾਂ ਦੀ ਦੁਨੀਆ ਵਾ ਇੱਥੇ, ਲੋਕੀ ਚੰਗੇ ਵੀ ਬੜੇ ਆ ਅਤੇ ਲੋਕੀ ਮਾੜੇ ਵੀ ਬੜੇ ਆ। ਅਤੇ ਮੈਂ ਇਹ ਸੋਚਣ ਡਿਆ ਵੀ ਇੰਨੇ ਦਿਨ ਹੋ ਗਏ ਆ, ਇਹਦਾ ਕਿੱਦਾਂ ਇਹਦੇ ਮਾਂ ਪਿਓ ਕੀ ਕਰਦੇ ਹੋਣਗੇ, ਹੈ ਨਾ।
ਕੋਈ ਪਤਾ ਨਹੀਂ ਆ ਵੀ ਉਹਨਾਂ ਨੇ ਲੱਭੀ ਆ ਕਿ ਕੀ ਕੀਤਾ ਵਾ ਕਿ ਨਹੀਂ ਕੀਤਾ।
ਲੱਭਦੇ ਤਾਂ ਹੋਣਗੇ, ਪਰ ਹੁਣ ਹੌਲੀ ਹੌਲੀ ਹੁਣ ਇਹ ਵਿਚਾਰੀ ਕੁਛ ਦੱਸੂਗੀ ਸਾਨੂੰ ਫੇਰ ਹੀ ਆ। ਸਾਨੂੰ ਇਹ ਵਾਧੂ ਦੀ ਵਿਪਤਾ ਵਾ, ਅਸੀਂ ਕਿਤੇ ਜਾ ਆ ਨਹੀਂ ਸਕਦੇ।
ਆਹੋ, ਤੇ ਇਹ ਦੱਸਣੋਂ ਜੇ ਰਹੀ ਨਾ ਇਹਨੂੰ ਕੋਈ ਚੇਤਾ ਵਾ।
ਚਲੋ ਕੋਈ ਨਹੀਂ, ਡਾਕਟਰ ਸਾਹਿਬ ਕੋਲ ਜਾਣਾ ਹੀ ਆ ਫਿਰ, ਹੈ ਨਾ, ਉਹਨੂੰ ਕਰਵਾਵਾਂਗੇ ਚੈੱਕ ਅਤੇ ਉਹ ਦੱਸੂਗਾ ਵੀ ਕਿੰਨਾ ਕੁ ਟਾਈਮ ਲੱਗੂਗਾ ਜਾਂ ਕਿੱਦਾਂ ਨਹੀਂ। ਹੌਲੀ ਹੌਲੀ ਹੋਊਗਾ ਠੀਕ ਸਭ ਕੁਛ, ਕੀ ਕਰ ਸਕਦੇ ਹੁਣ ਇਹਨੂੰ ਇੱਦਾਂ ਛੱਡ ਵੀ ਨਹੀਂ ਸਕਦੇ ਨਾ ਆਪਾਂ।
ਉਹ ਤਾਂ ਠੀਕ ਆ, ਪਰ ਚਲੋ ਹੁਣ ਇਹਨੂੰ ਫਰਕ ਪੈ ਜੇ ਤੇ ਆਪਣੇ ਸਿਰ ਤੇ ਹੋ ਜੇ ਤੇ ਚੱਲ ਤਾਂ ਵੀ ਆ।
ਹੂੰ। ਨਹੀਂ, ਕੋਈ ਨਹੀਂ, ਫਰਕ ਪੈ ਜਾਣਾ ਵਾ। ਅਤੇ ਤੂੰ ਸਰ ਇੱਦਾਂ ਕਰ ਵੀ ਜਾ ਰੋਟੀ ਲਿਆ ਮੇਰੇ ਵਾਸਤੇ, ਭੁੱਖ ਲੱਗੀ ਹੈ, ਰੋਟੀ ਖਾਈਏ ਯਾਰ।
ਤੇ ਮੈਂ ਲਿਆਉਂਦੀ।
ਆਹੋ।